ਵੀ ਕੰਮ ਲਾਏ, ਸਾਡੇ ਪੈਸੇ ਨਹੀਂ ਆਏ ਬਸ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਅੱਜ ਫਿਰੋਜ਼ਪੁਰ ਕੈਂਟ ਦੇ ਵਿੱਚ ਰੇਲਵੇ ਦੇ ਵਿੱਚ ਸਾਡੀ ਲੇਬਰ ਲੱਗੀ ਹੋਈ ਹੈ, ਜਿਸ ਵਿੱਚ ਵੱਡੇ ਪੱਧਰ ਤੇ ਆਸਲਾਂ ਦਾ ਤੇ ਮਾਲਮ ਦੀ ਲੇਬਰ ਲੱਗੀ ਹੋਈ ਆ। ਅਸੀਂ ਬੇਨਤੀ ਕਰਾਂਗੇ ਕਿ ਇੱਥੋਂ ਦੇ ਮਹਿਕਮੇ ਨੂੰ ਕਿ ਐਤਕੀ ਪੰਜ ਪੰਜ ਮਸਟਰੋਲ ਹੋ ਗਏ ਆ, ਸਾਡੇ ਬੰਦਿਆਂ ਦੇ ਪੈਸੇ ਨਹੀਂ ਆਏ। ਜੇ ਕਿਸੇ ਦੇ ਪਹਿਲੇ ਜਾਂ ਦੂਜੇ ਮਹੀਨੇ ਦੇ ਵਿੱਚ ਪੈਸੇ ਆਏ ਆ ਤੇ ਬੜੇ ਘੱਟ ਆਏ ਆ, ਤਾਂ ਇਹੋ ਜਿਹਾ ਰਵੱਈਆ ਜਿਹੜਾ ਹੈਗਾ ਹੈ, ਉਸ ਲਈ ਅਸੀਂ ਕੱਲ੍ਹ ਚੰਡੀਗੜ੍ਹ ਜਾ ਰਹੇ ਹਾਂ, ਜਿਸ ਦੇ ਸਬੰਧ ਵਿੱਚ ਅਸੀਂ ਇੱਕ ਕਾਰਵਾਈ ਬਣਾਈ ਆ। ਜਦੋਂ ਉਹ ਕਾਰਵਾਈ ਲੱਗ ਗਈ ਤੇ ਉਹਦੇ ਤੇ ਪੈਰਵਾਈ ਕਰਾਂਗੇ। ਤਾਂ ਆਹ ਜਿਹੜਾ ਮਿਲਣ ਦਾ ਤੁਹਾਡਾ ਕੰਮ ਜਿਹੜਾ ਹੈਗਾ ਮਿੰਤੀ ਵਾਲਾ, ਇਹ ਕਾਨੂੰਨ ਨਹੀਂ ਕਹਿੰਦਾ ਕਿ ਤੁਸੀਂ ਕੰਮ ਮਿਣ ਕੇ ਦੇਣਾ। ਇਹ ਪੈਸਾ ਜਿਹੜਾ ਕੱਟ ਵੱਢ ਕਰਕੇ ਪਾਉਂਦੇ ਆ, ਕਾਨੂੰਨ ਨਹੀਂ ਕਹਿੰਦਾ ਕਿ ਪੈਸੇ ਇੱਕ ਬੰਦੇ ਦੇ ਪੂਰੇ ਆ, ਇੱਕ ਬੰਦੇ ਦੇ ਘੱਟ ਆ, ਬਰਾਬਰ ਦੇ ਪੈਸੇ ਹੋਣਗੇ। ਇਸ ਦੇ ਸੰਬੰਧ ਵਿੱਚ ਸਾਡੇ 'ਚ ਸਾਡੇ ਭੈਣ ਰਾਜ ਜੀ ਜਾਂ ਸਾਡੇ ਬਾਬਾ ਜੀ, ਸਾਡੇ ਨਵੇਂ ਬਣੇ ਹੋਏ ਸਾਡੇ ਛੋਟੇ ਭੈਣ ਜੀ, ਪ੍ਰਧਾਨ ਜੀ, ਤਾਂ ਹੋਰ ਵੀ ਮੇਰੀਆਂ ਭੈਣਾਂ ਨੇ ਜਿਹੜੀਆਂ ਆਪੋ ਆਪਣੀਆਂ ਮਨਰੇਗਾ ਦੇ ਸੰਬੰਧ 'ਚ ਚਾਹੇ ਹੋਰ ਕੋਈ ਸਰਕਾਰੀ ਸਹੂਲਤਾਂ ਦੇ ਸੰਬੰਧ ਵਿੱਚ ਗੱਲ ਕਰਨੀ ਚਾਹੁੰਦਾ ਹੋਵੇ, ਉਹ ਕਰ ਸਕਦਾ। ਸਭ ਤੋਂ ਪਹਿਲਾਂ ਅਸੀਂ ਬਾਬਾ ਜੀ ਤੋਂ ਸ਼ੁਰੂਆਤ ਕਰਾਂਗੇ ਕਿ ਬਾਬਾ ਜੀ, ਤੁਸੀਂ ਕੋਈ ਆਪਣੀ ਗੱਲ ਕੀ ਕਰਨੀ ਚਾਹੁੰਦੇ ਹੋ, ਤਾਂ ਇਸ ਬਾਰੇ ਆਪਣੀ ਜਾਣਕਾਰੀ ਦੇਣੀ ਹੈ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਾਹਿਬ ਜੀ, ਬੇਨਤੀ ਸਾਡੀ ਇਹ ਹੈ, ਬਹੁਤ ਚੰਗੀ ਗੱਲ ਆ, ਪੰਜਾਬ ਸਰਕਾਰ ਨੇ ਜਿਹੜਾ ਗਰੀਬਾਂ ਨੂੰ ਕਿੱਤੇ ਲਾਇਆ। ਕਈ ਬਹੁਤੇ ਗਰੀਬ ਆਪਣੇ, ਅੱਗੇ ਹੁੰਦੀਆਂ ਸੀ ਕੋਈ ਕਣਕਾਂ ਝੋਨੇ ਤੇ 2-2, 4-4 ਮਹੀਨੇ ਲੱਗ ਜਾਂਦੇ ਸੀ, ਕੋਈ ਮੁੰਜਰਾਂ ਚੁਗ ਲਿਆਉਣੀਆਂ, ਕੋਈ ਸਿੱਟੇ ਚੁਗ ਲਿਆਉਣੇ। ਹੁਣ ਤਾਂ ਰਾਤ ਰਾਤ ਹੀ ਕਣਕ ਵਾਲ ਲੈਂਦੇ ਤੇ ਗਰੀਬ ਰਹਿ ਜਾਂਦੇ ਉਹੋ ਜਿਹੇ ਦੇ ਉਹੋ ਜਿਹੇ। ਤੇ ਜਿਹੜਾ ਕੰਮ ਪੰਜਾਬ ਸਰਕਾਰ ਨੇ ਦਿੱਤਾ, ਤੁਹਾਡੇ ਉਪਰਾਲੇ ਨਾਲ ਸਾਨੂੰ ਮਿਲ ਗਿਆ ਦਫ਼ਤਰਾਂ ਵਿੱਚ। ਹੋ ਸਕਦਾ ਤੁਸੀਂ ਨਾ ਉਪਰਾਲਾ ਕਰਦੇ, ਸਾਨੂੰ ਇਹ ਕੰਮ ਗਰੀਬ ਜਨਤਾ ਨੂੰ ਨਾ ਮਿਲਦਾ। ਤੁਸੀਂ ਸਿਰਾ ਚੁੱਕਿਆ ਜਿੰਨੇ ਆਪਣੇ ਪਿੰਡਾਂ ਦੇ ਵਿੱਚ ਲਾਗੇ ਲਾਗੇ, ਜੀਰੇ ਤੱਕ, ਫਰੀਦਕੋਟ ਤੱਕ ਜਾਂ ਗੇਲ ਆਸਲ ਹੋਇਆ, ਹੋਰ ਜਿੰਨੇ ਲਾਗੇ ਪਿੰਡ ਹਰੀ ਹਰੀ ਝੋਕ ਹੋਇਆ, ਬੜੀ ਦੂਰ ਤੱਕ ਤੁਸੀਂ ਕੰਮ ਇਹਨਾਂ ਨੂੰ ਲੈ ਕੇ ਦਿੱਤਾ ਅੱਗੇ ਲਾ ਕੇ। ਪਰ ਮੇਨ ਗੱਲ ਤਾਂ ਇਹ ਵੀ ਜਿਹੜਾ ਹੁਣ ਚਾਹੇ ਹੁਣ 10 ਬੀਬੀਆਂ, ਚਾਹੇ 15, ਚਾਹੇ 20, ਜਿਹੜਾ ਵਜੂਦ ਤੋਂ ਵੱਧ ਮਿਣ ਕੇ ਦਿੰਦੇ ਆ ਕੰਮ, ਇਹ ਜਿਹੜਾ ਬਹੁਤ ਵਜੂਦ ਤੋਂ ਵੱਧ ਮਿਣ ਕੇ ਦਿੰਦੇ ਆ, ਇਹ ਕੋਈ ਉਹਨਾਂ ਕਰਨ ਜੋਗਾ ਹੁੰਦਾ, ਕੋਈ ਨਹੀਂ ਕਰਨ ਜੋਗਾ ਹੁੰਦਾ। ਕੰਮ ਉਹਨਾਂ ਇਹਨਾਂ ਨੂੰ ਦੇਣਾ ਚਾਹੀਦਾ ਵੀ ਜਿੰਨਾ ਕੋਈ ਜ਼ਿਆਦਾ ਉਮਰ ਵਾਲਾ, ਜਿਵੇਂ ਬਜ਼ੁਰਗ ਨੇ ਸਾਡੇ ਹੁਣ 70-80 ਸਾਲ ਨੂੰ ਅੱਪੜੇ ਨੇ, ਤੇ ਜਿਵੇਂ ਹੁਣ ਜਾ ਕੇ ਅੱਜ ਵੀ ਅਸੀਂ ਇੱਥੇ ਲੱਗੇ ਹਾਂ ਰੇਲਵੇ ਸਟੇਸ਼ਨ ਤੇ, ਤੇ ਜਾ ਕੇ ਵੇਖੋ ਤੁਸੀਂ, ਮੇਰਾ 2-2, 3-3 ਫੁੱਟ ਪੱਥਰ ਚੜ੍ਹਿਆ ਪਿਆ, ਉਹਨਾਂ ਨੂੰ ਚੱਕ ਕੇ ਤੇ ਗਾਂਹ ਪਿਛਾਂਹ ਉਹਨਾਂ ਨੂੰ ਕਰਨਾ, ਤੇ ਇਹ ਉਹ ਹਿਸਾਬ ਨਾਲ ਹੀ ਕੰਮ ਮਿਲਣਾ ਚਾਹੀਦਾ ਜਿਹੜੇ ਹਿਸਾਬ ਨਾਲ ਅਸੀਂ ਕਰ ਸਕੀਏ। ਇੱਕ ਬੇਨਤੀ ਹੋਰ ਹੀ, ਅੱਗੋਂ ਸਾਨੂੰ 2 ਘੰਟੇ ਦਾ ਰੈਸਟ ਆ। ਕਈ ਵਾਰ ਜੋ ਸਾਨੂੰ ਵੰਡ ਕੇ ਦਿੰਦੇ ਆ, ਕਈ ਵਾਰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਅਸੀਂ ਕੰਮ ਕਰਦੇ ਹਾਂ, ਤੁਸੀਂ ਇੱਥੇ ਕੁਰਸੀ ਡਾਹ ਲਓ, ਅਸੀਂ ਕੰਮ ਕਰੀ ਜਾਂਦੇ ਹਾਂ, 2 ਘੰਟੇ ਸਾਨੂੰ ਰੈਸਟ ਹੈ। ਤੇ ਉਹ ਤੋਂ ਬਾਅਦ 'ਚ ਅਸੀਂ ਜੇ ਇੱਥੋਂ ਹਟਾਂਗੇ ਤੇ ਫੇਰ ਦੱਸੋ, ਜਿਹੜਾ ਤੁਸੀਂ ਆਂਹਦੇ ਆ ਕਰਕੇ ਜਾਣਾ। ਇਹ ਬੇਨਤੀ ਅਸੀਂ ਕਰਦੇ ਹਾਂ ਵੀ ਸਾਨੂੰ ਮਿਣ ਕੇ ਕੰਮ ਨਾ ਦਿੱਤਾ ਜਾਏ। ਜਿੰਨਾ ਸਾਡਾ ਵਜੂਦ ਹੈ, ਜਿੰਨਾ ਅਸੀਂ ਬਹਿੰਦੇ ਤਾਂ ਹੈ ਨਹੀਂ, ਪਰ ਪਾਣੀ ਧਾਣੀ ਪੀਦਾ ਘੁੱਟ ਤੇ ਕੰਮ ਕਰਨ ਲੱਗੇ ਜਾਈਦਾ। ਇੱਥੇ ਅਸੀਂ ਫਤਿਹ ਗਜਾਉਣੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕਰ ਲਓ ਭਾਈ।
ਜੈ ਭਾਰਤ। ਸਾਡੀ ਸਰਕਾਰ ਅੱਗੇ ਇਹ ਬੇਨਤੀ ਏ ਵੀ ਸਾਡੇ ਪੈਸੇ ਪੰਜਾਂ ਪੰਜਾਂ ਚੌਂ ਚੌਂ ਮਸਟਰੋਲਾਂ ਦੇ ਨੇ। ਅਸੀਂ ਬੜੇ ਡਾਂਟ ਕੇ ਕਹਿੰਦੇ ਹਾਂ ਸਰਕਾਰ ਨੂੰ, ਨਹੀਂ ਤਾਂ ਫਿਰ ਅਸੀਂ ਯੁੱਧ ਕਰਨਾ ਪਿਆ ਤਾਂ ਜ਼ਰੂਰ ਕਰਾਂਗੇ। ਅਸੀਂ ਇਸ ਚੀਜ਼ ਤੋਂ ਪਿੱਛੇ ਨਹੀਂ ਹਟਣਾ, ਨਹੀਂ ਤਾਂ ਸਾਡੇ ਪੈਸੇ ਪਾਏ ਜਾਣ। ਅਸੀਂ ਬੜੇ ਪਰੇਸ਼ਾਨ ਆ। ਇਹ ਸਰਕਾਰਾਂ ਤੋੜ ਫੋੜ ਕਰ ਰਹੀਆਂ ਨੇ ਸਾਨੂੰ। ਇਹ ਜਿਹੜੇ ਆਗੂ ਬਾਹਰ ਦੇ ਰਲੇ ਨੇ, ਉਹਨਾਂ ਨਾਲ ਰਲ ਮਿਲ ਕੇ ਖਾ ਜਾਂਦੇ ਨੇ, ਅਗਰ ਸਾਡਾ ਕੋਈ ਗੱਲਬਾਤ ਨਹੀਂ ਚੱਲਦੀ। ਅਸੀਂ ਇਹਨਾਂ ਨੂੰ ਬਹੁਤ ਡਾਂਟਾਂਗੇ, ਬਹੁਤ ਅਸੀਂ ਜਿੰਨੀ ਸਾਥ ਹੋਈ ਅਸੀਂ ਕਰਾਂਗੇ। ਬਾਕੀ ਜਿੱਥੋਂ ਤੱਕ ਸਾਡਾ ਜ਼ੋਰ ਲੱਗਾ ਲਾਵਾਂਗੇ, ਅਸੀਂ ਇਹ ਆਪਦਾ ਹੱਲ ਕਰਕੇ ਹੀ ਰਵਾਂਗੇ। ਅਸੀਂ ਇਸ ਚੀਜ਼ ਤੋਂ ਪਿੱਛੇ ਨਹੀਂ ਹਟਾਂਗੇ ਕਿ ਉਹ ਬੱਗਾ ਸਿੰਘ ਪ੍ਰਧਾਨ ਸਾਡੇ ਨਾਲ ਏ, ਜਿਵੇਂ ਸਾਨੂੰ ਸਿੱਖਿਆ ਦੇਗਾ ਅਸੀਂ ਉਵੇਂ ਹੀ ਕਰਨੀ ਏ। ਅਸੀਂ ਕਦੇ ਪਿੱਛੇ ਨਹੀਂ ਹਟਾਂਗੇ ਤੇ ਨਾ ਅਸੀਂ ਇਹ ਜਿੰਸਾਂ ਪਿੱਛੇ ਹਟਣ ਵਾਲੀਆਂ ਚੀਜ਼ਾਂ ਹੈ ਹੀ ਆ। ਜੈ ਭੀਮ, ਜੈ ਭਾਰਤ।
ਜੈ ਭੀਮ, ਮੇਰਾ ਨਾਮ ਸੁਖਚੈਨ, ਪਿੰਡ ਪੱਧਰੀ ਤੋਂ।
ਜੈ ਭਾਰਤ।
ਸਾਡਾ ਬਹੁਤ ਸਾਲਾਂ ਤੋਂ ਜੋ ਕੰਮ ਰੁਕਿਆ ਹੋਇਆ ਸੀ, ਜੋ ਪ੍ਰਧਾਨ ਦੇ ਸਦਕਾ ਕੰਮ ਚੱਲਿਆ ਹੈ ਔਰ ਵਧੀਆ ਕੰਮ ਚੱਲ ਰਿਹਾ ਹੈ। ਹੁਣ ਤਿੰਨ ਚਾਰ ਮਸਟੋਲ ਲਾਏ, ਜਿਹੜੇ ਪੈਸੇ ਰੁਕੇ ਹੋਏ ਆ, ਕਿ ਸਰਕਾਰ ਅੱਗੇ ਅਪੀਲ ਹੈ ਕਿ ਉਹ ਪੈਸੇ ਪਾਏ ਜਾਣ। ਜੈ ਭੀਮ, ਜੈ ਭਾਰਤ।
ਤਰੱਕੀ ਕਰੋ ਤੁਸੀਂ।
ਮੇਰੇ ਪੈਸੇ ਤਿੰਨਾਂ ਤਿੰਨਾਂ ਮਸਟੋਲਾਂ ਦੇ ਰੁਕੇ ਹੋਏ ਸੀ, 5-6 ਸਾਲ ਹੋ ਗਏ ਸੀ, ਪੈਸੇ ਨਹੀਂ ਸੀ ਆਉਂਦੇ। ਤੇ ਅਸੀਂ ਜੋ ਭਾਜੀ ਬੱਗੇ ਪ੍ਰਧਾਨ ਨਾਲ ਰਲੇ ਤੇ ਅਸੀਂ ਦਫ਼ਤਰ ਗਏ, ਉਹਨਾਂ ਤੋਂ ਦਰਖਾਸਤ ਦਿੱਤੀ ਤੇ ਸਾਨੂੰ ਹੁਣ ਪੈਸੇ ਮੈਨੂੰ ਮਿਲ ਚੁੱਕੇ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਅਮਰਜੀਤ ਕੌਰ, ਪਿੰਡ ਰੱਜੀ ਵਾਲੇ ਤੋਂ। ਅਸੀਂ ਇਹ ਬੇਨਤੀ ਕਰਨੇ ਆ, ਮੇਰੇ ਪੰਜ ਮਸਟੋਲ ਲੱਗ ਗਏ ਨੇ। 12ਵੇਂ ਮਹੀਨੇ ਦਾ ਮਸਟੋਲ ਜਿਹੜਾ ਲੱਗਾ ਸੀ, ਉਹਦੇ ਵਿੱਚ ਕਿਸੇ ਦੇ ਪੈਸੇ ਪੂਰੇ ਪਈ ਜਾਂਦੇ, ਕਿਸੇ ਦੇ ਘੱਟ ਪਈ ਜਾਂਦੇ, ਕਿਸੇ ਦੇ ਪਹਿਲੇ ਮਹੀਨੇ ਦੇ ਪਾ ਦਿੱਤੇ ਨੇ, ਕਿਸੇ ਦੇ 12ਵੇਂ ਦੇ ਪਾ ਦਿੱਤੇ ਨੇ। ਪਰ ਰੇਲਵੇ ਵਾਲੇ ਵੱਲੋਂ ਸਾਨੂੰ ਪਤਾ ਲੱਗਾ ਵੀ ਸਾਡੇ ਪੈਸੇ ਉਦੋਂ ਦੇ ਹੀ ਆਏ ਹੋਏ ਨੇ, ਅਗਰ ਜ਼ਿਲ੍ਹਾ ਪ੍ਰਸ਼ਾਸਨ ਵਾਲੇ ਨਹੀਂ ਪਾ ਰਹੇ। ਜੈ ਭਾਰਤ। ਲੰਘਾ ਕੇ ਜਾਣੀ ਆ।
ਤੇ ਅਸੀਂ ਕਿੱਥੇ ਜਾਣਾ?
ਤੁਰੀ ਜਾਣੀ।
ਬਹੁਤ ਵਧੀਆ ਕਿ ਲੇਬਰ ਦੇ ਵਿੱਚੋਂ ਸਿੱਖਣ ਨੂੰ ਮਿਲਿਆ ਕੁਝ ਵੀ ਅਸੀਂ ਕੰਮ ਕਰ ਰਹੇ ਹਾਂ, ਪੈਸੇ ਘੱਟ ਪਾਏ ਜਾਂਦੇ ਆ।
ਮੇਰੀ ਬੇਨਤੀ ਆ ਕਿ ਜਿੰਨੇ ਵੀ ਸਾਡੇ ਮਨਰੇਗਾ ਆਗੂ ਮੇਟ ਆ, ਜੇ ਉਹ ਇਮਾਨਦਾਰੀ ਨਾਲ ਸਾਥ ਦੇ ਦੇਣ ਤਾਂ ਇਹਦਾ ਹੱਲ ਹੈਗਾ। ਵੇਖੋ, ਹਰ ਇੱਕ ਚੀਜ਼ ਦਾ ਹੱਲ ਹੈਗਾ, ਜੇ ਤੁਸੀਂ ਇਹਨੂੰ ਸਿੱਖ ਲਓ ਤਾਂ। ਸਾਰੇ ਹੀ ਇੱਕ ਮਤ ਇੱਕ ਵਿਚਾਰਧਾਰਾ ਦੇ ਨਾਲ ਇਕੱਠੇ ਹੋਣਾ ਸਿੱਖ ਲਓ। ਮਹੀਨੇ 'ਚ ਜ਼ਿੰਮੇਵਾਰੀ ਨਾਲ ਇੱਕ ਦਿਨ ਇਕੱਠੇ ਹੋ ਜਾਓ। ਜੇ ਇਕੱਠੇ ਹੋ ਗਏ ਤਾਂ ਉਹੋ ਹੀ ਤੁਹਾਡਾ ਜਿਹੜਾ ਹੈਗਾ ਤਾਕਤ ਬਣੀ ਰਹੇਗੀ। ਉਸ ਤਾਕਤ ਦੇ ਨਾਲ ਜਿਹੜੇ ਲੋਕ ਰਾਜਨੀਤਿਕ ਲੋਕ ਨੇ, ਜਿਹੜੇ ਕਹਿੰਦੇ ਆ ਕਿ ਇਹਨਾਂ ਦੇ ਪੈਸੇ ਨਾ ਪੈਣ, ਸਾਡੇ ਜਿਹੜੇ ਕਰਿੰਦੇ ਹੈਗੇ ਆ, ਉਹਨਾਂ ਨੂੰ ਖੁੱਲ੍ਹ ਮਿਲੇ, ਉਹ ਜਿਵੇਂ ਮਰਜ਼ੀ ਹਾਜ਼ਰੀਆਂ ਲਾਉਣ ਤੇ ਜਿਵੇਂ ਮਰਜ਼ੀ ਖਾਂਦੇ ਰਹਿਣ, ਉਹਨਾਂ ਤੇ ਬੰਦ ਹੋ ਸਕਦੇ ਆ। ਆਓ ਸਾਥ ਦਿਓ, ਆਪਾਂ ਮਨਰੇਗਾ ਨੂੰ ਬਹੁਤ ਸਿਰੇ ਤੇ ਲੈ ਕੇ ਜਾਵਾਂਗੇ। ਦਿਹਾੜੀ ਵੱਧ ਗਈ ਆ ਅਤੇ ਹੋਰ ਅੱਗੇ ਵੱਧ ਜਾਣੀ ਆ। ਪਰਮਾਤਮਾ ਕਿਰਪਾ ਕਰੇ, ਜਿਵੇਂ ਜਿਵੇਂ ਤੁਸੀਂ ਇਕੱਠੇ ਹੁੰਦੇ ਜਾਓਗੇ, ਐਵੇਂ ਐਵੇਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਜਾਏਗੀ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ।